ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਗੁਰੂ ਪਿਆਰਿਓ, ਅੱਜ ਆਪਾਂ ਰੁੱਤ ਦੂਸਰੀ ਦੀ ਸਾਖੀ ਪਹਿਲੀ ਰਾਮ ਰਾਏ ਜੀ ਦਾ ਸਤਿਗੁਰੂ ਜੀ ਨੂੰ ਮਿਲਣਾ ਸਰਵਣ ਕਰਾਂਗੇ ਜੀ। ਰਾਮ ਰਾਏ ਜੀ ਸਤਿਗੁਰੂ ਹਰ ਰਾਏ ਸਾਹਿਬ ਜੀ ਦਾ ਵੱਡਾ ਸਾਹਿਬਜ਼ਾਦਾ ਸੀ। ਗੁਰਗੱਦੀ ਨਾ ਮਿਲਣ ਕਰਕੇ ਉਹ ਗੁਰੂ ਘਰ ਦੀ ਵਿਰੋਧਤਾ ਕਰਦਾ ਰਿਹਾ। ਔਰੰਗਜ਼ੇਬ ਤੇ ਹਾਕਮਾਂ ਨੂੰ ਕਰਾਮਾਤ ਦਿਖਾਲ ਕੇ ਮਾਇਆ ਤੇ ਸਤਿਕਾਰ ਉਸਨੇ ਪ੍ਰਾਪਤ ਕਰ ਲਿਆ। ਮੈਸੂਰੀ ਪਰਬਤ ਦੇ ਹੇਠਾਂ ਹਰੀ ਭਰੀ ਦੂਨ ਵਾਦੀ ਵਿੱਚ ਸੁੰਦਰ ਡੇਰਾ ਬਣਾਇਆ ਅਤੇ ਉਹ ਉੱਥੇ ਰਹਿਣ ਲੱਗਾ। ਉਹਨਾਂ ਦਾ ਡੇਰਾ ਤਿਆਰ ਹੋਣ ਤੇ ਹੀ ਉਹ ਉਸ ਵਾਦੀ ਦਾ ਨਾਮ ਹੀ ਦੇਹਰਾਦੂਨ ਹੋ ਗਿਆ, ਜੋ ਅਜੇ ਤੱਕ ਕਾਇਮ ਹੈ ਤੇ ਦੇਹਰਾਦੂਨ ਅੱਜ ਤਕੜਾ ਘੁੱਗ ਵਸਦਾ ਪਹਾੜੀ ਸ਼ਹਿਰ ਹੈ। ਧਰਮ ਰਾਏ ਜੀ ਦੀ ਧਰਮਸ਼ਾਲਾ ਇੱਕ ਵਿਸ਼ਾਲ ਤੇ ਸੁੰਦਰ ਮੰਦਰ ਹੈ, ਜਿਸ ਦੇ ਨਾਮ ਲੱਖਾਂ ਰੁਪਇਆਂ ਦੀ ਸਾਲਾਨਾ ਜਗੀਰ ਹੈ। ਉਹਨਾਂ ਦੇ ਸਿੱਖ ਸੇਵਕ ਅਜੇ ਵੀ ਉਸ ਅਸਥਾਨ ਦੀ ਸੇਵਾ ਕਰਦੇ ਹਨ। ਰਾਮ ਰਾਏ ਜੀ ਦੀ ਉਮਰ ਚੋਖੀ ਹੋ ਚੁੱਕੀ ਸੀ। ਉਹ ਆਪਣੇ ਜੀਵਨ ਦਾ ਅੰਤ ਸਮਾਂ ਨੇੜੇ ਆਇਆ ਅਨੁਭਵ ਕਰ ਰਹੇ ਸਨ। ਕੁਝ ਉਹਨਾਂ ਨੂੰ ਇਹ ਵੀ ਅਨੁਭਵ ਹੋਇਆ ਕਿ ਉਹਦੇ ਮਸੰਦ ਹੁਣ ਉਹਦੇ ਕੋਲੋਂ ਬਾਗੀ ਹੋ ਰਹੇ ਹਨ। ਧਰਮ ਦਾ ਤਿਆਗ ਕਰਕੇ ਅਧਰਮ ਨੂੰ ਕਬੂਲ ਰਹੇ ਹਨ। ਅਨੇਕਾਂ ਆਪ ਹੁਦਰੀਆਂ ਕਰਦੇ ਹਨ ਤੇ ਉਹਦੇ ਆਖੇ ਨਹੀਂ ਲੱਗਦੇ। ਉਹ ਮਸੰਦਾਂ ਕੋਲੋਂ ਤੰਗ ਆ ਗਏ ਸਨ, ਪਰ ਉਹਨਾਂ ਨੂੰ ਛੱਡ ਵੀ ਨਹੀਂ ਸਨ ਸਕਦੇ। ਸਿਆਣੇ ਕਹਿੰਦੇ ਹਨ, ਦੁੱਖ ਸਮੇਂ ਮਨੁੱਖ ਨੂੰ ਆਪਣੇ ਚੇਤੇ ਆਉਂਦੇ ਹਨ। ਰਾਮ ਰਾਏ ਜੀ ਨੂੰ ਯਾਦ ਆ ਗਿਆ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਬਰਕਤਾਂ ਵਾਲੀ ਹੈ। ਉਸ ਦੀ ਵਿਰੋਧਤਾ ਕਰਕੇ ਜੀਵਨ ਭਰ ਉਸਨੇ ਕੀ ਖੱਟਿਆ? ਧੀਰਮਲ ਦੇ ਆਖੇ ਲੱਗ ਕੇ ਅਨੇਕਾਂ ਭੁੱਲਾਂ ਕੀਤੀਆਂ। ਉਹਨਾਂ ਨੂੰ ਬਖਸ਼ਾਉਣਾ ਚਾਹੀਦਾ ਹੈ। ਦੂਸਰੇ ਗੁਰੂ ਗੋਬਿੰਦ ਰਾਏ ਜੀ ਨੇੜੇ ਆਏ ਹੋਏ ਹਨ। ਜੇ ਦਰਸ਼ਨ ਕੀਤੇ ਜਾਣ ਤਾਂ ਚੰਗਾ ਹੈ, ਫਿਰ ਕੋਈ ਓਪਰੇ ਨਹੀਂ, ਆਪਣੇ ਤੇ ਪੂਜਨੀਕ ਹਨ। ਸਤਿਗੁਰੂ ਜੀ ਰਾਮ ਰਾਏ ਦੇ ਚਾਚਾ ਜੀ ਲੱਗਦੇ ਸਨ। ਰਾਮ ਰਾਏ ਜੀ ਨੇ ਆਪਣੇ ਮਸੰਦਾਂ ਨਾਲ ਸਲਾਹ ਕੀਤੀ ਕਿ ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ, ਪਰ ਮਸੰਦਾਂ ਨੇ ਹੌਸਲੇ ਨਾਲ ਖੁੱਲ੍ਹ ਨਾ ਦਿੱਤੀ। ਹਾਂ ਕੀਤੀ, ਪਰ ਝਿਜਕ ਝਿਜਕ ਕੇ। ਅੰਤ ਇਹ ਫੈਸਲਾ ਹੋਇਆ ਕਿ ਮੁਲਾਕਾਤ ਨਾ ਡੇਹਰਾਡੂਨ ਹੋਵੇ ਤੇ ਨਾ ਪੌਂਟੇ ਸਾਹਿਬ ਹੀ ਹੋਵੇ, ਸਗੋਂ ਵਿਚਾਲੇ ਜਮਨਾ ਕਿਨਾਰੇ ਕਿਸੇ ਅਸਥਾਨ ਉੱਤੇ ਹੋਵੇ। ਚੰਗਾ ਤਾਂ ਤਾਂ ਹੈ ਜਮਨਾ ਪੱਤਣ ਉੱਤੇ ਬੇੜੀ ਵਿੱਚ ਮੁਲਾਕਾਤ ਹੋਵੇ। ਮਸੰਦ ਵਿਰੋਧਤਾ ਕਰਦੇ ਸਨ, ਪਰ ਧਰਮ ਰਾਏ ਦਾ ਮਨ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਕਾਹਲਾ ਪੈ ਗਿਆ ਸੀ। ਉਹਨਾਂ ਨੇ ਕਿਹਾ, ਕੁਝ ਵੀ ਹੋਵੇ, ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ। ਉਹ ਮੇਰੇ ਚਾਚਾ ਜੀ ਹਨ, ਸਤਿਗੁਰੂ ਨਾਨਕ ਦੇਵ ਜੀ ਦਾ ਰੂਪ ਹਨ। ਉਹਨਾਂ ਨੂੰ ਨਮਸਕਾਰ ਕਰਨਾ ਕੋਈ ਹਰਜ ਨਹੀਂ।
ਇਉਂ ਸੋਚ-ਸੋਚ ਕੇ ਉਸਨੇ ਸਤਿਗੁਰੂ ਜੀ ਵੱਲ ਪੱਤਰਿਕਾ ਲਿਖ ਹੀ ਦਿੱਤੀ। ਉਸ ਪੱਤਰਿਕਾ ਵਿੱਚ ਲਿਖਿਆ, ਪਿਆਰੇ ਤੇ ਪੂਜਨੀਕ ਚਾਚਾ ਜੀ, ਮੈਂ ਆਪ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਮੈਨੂੰ ਧੀਰਮਲ ਨਾ ਸਮਝਣਾ। ਮੇਰੇ ਕੋਲੋਂ ਜੋ ਭੁੱਲਾਂ ਹੋਈਆਂ ਹਨ, ਉਹਨਾਂ ਦੀ ਮੈਂ ਖਿਮਾ ਮੰਗਦਾ ਹਾਂ। ਮੈਂ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਹੋਰ ਨੇੜੇ ਆਉਣਾ ਚਾਹੁੰਦਾ ਹਾਂ। ਮੈਨੂੰ ਦਰਸ਼ਨ ਕਰਨ ਦੀ ਆਗਿਆ ਬਖਸ਼ੋ। ਰਾਮ ਰਾਏ ਜੀ ਦੀ ਪੱਤਰਿਕਾ ਪਹੁੰਚੀ। ਉਹ ਪੱਤਰਿਕਾ ਨੂੰ ਪੜ੍ਹ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ, ਕਿਉਂਕਿ ਉਹ ਵਿਛੜਿਆਂ ਨੂੰ ਮੇਲਣ ਵਾਲੇ ਸਤਿਗੁਰੂ ਸਨ। ਉਹਨਾਂ ਨੇ ਉਸੇ ਵੇਲੇ ਰਾਮ ਰਾਏ ਵੱਲ ਪੱਤਰਿਕਾ ਦਾ ਉੱਤਰ ਪੱਤਰਿਕਾ ਵਿੱਚ ਦਿੱਤਾ ਤੇ ਆਖਿਆ, ਦੁਨਿਆਵੀ ਰਿਸ਼ਤੇਦਾਰੀ ਭਾਵੇਂ ਕੁਝ ਹੈ, ਪਰ ਆਪ ਉਮਰ ਵਿੱਚ ਅਸਾਂ ਨਾਲੋਂ ਵੱਡੇ ਹੋ। ਵੱਡਿਆਂ ਨੂੰ ਮਿਲ ਕੇ ਬਹੁਤ ਪ੍ਰਸੰਨਤਾ ਹੋਵੇਗੀ। ਆਓ ਜੀ, ਸਦਕੇ ਆਓ ਤੇ ਜਿੱਥੇ ਚਾਹੁੰਦੇ ਜੇ ਅਸੀਂ ਉਸੇ ਅਸਥਾਨ ਉੱਤੇ ਪੁੱਜ ਜਾਵਾਂਗੇ। ਚਿੱਤ ਅਸਾਂ ਦਾ ਵੀ ਕਰਦਾ ਸੀ ਕਿ ਆਪ ਨੂੰ ਮਿਲੀਏ, ਪਰ ਅਕਾਲ ਪੁਰਖ ਨੇ ਮੇਲ ਦਾ ਕੋਈ ਢੋ ਨਹੀਂ ਸੀ ਲਾਇਆ। ਬਹੁਤ ਚੰਗਾ ਹੋ ਗਿਆ ਕਿ ਆਪ ਨੇ ਅਸਾਂ ਨੂੰ ਯਾਦ ਕੀਤਾ ਹੈ। ਅਕਾਲ ਪੁਰਖ ਭਲੀ ਕਰੇ, ਸਤਿਗੁਰੂ ਜੀ ਮਿਹਰ ਕਰਨ। ਮੁੜਦੇ ਹੱਥ ਰਾਮ ਰਾਏ ਜੀ ਨੂੰ ਪੱਤਰਿਕਾ ਮਿਲ ਗਈ। ਦਰਸ਼ਨ ਕਰਨ ਦੀ ਆਗਿਆ ਮਿਲਣ ਤੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਉਸੇ ਵੇਲੇ ਤਿਆਰੀ ਕੀਤੀ, ਨਾਲ ਮਸੰਦ ਵੀ ਹੋ ਤੁਰੇ ਅਤੇ ਨਾਲ ਦੋ ਕੁ ਸੌ ਜਵਾਨ ਸਨ। ਰਾਸ਼ਨ, ਤੰਬੂ, ਕਨਾਤਾਂ ਤੇ ਲੰਗਰ ਦਾ ਸਮਾਨ ਨਾਲ ਲਿਆ ਤੇ ਗੱਡਿਆਂ ਉੱਤੇ ਲੱਦ ਲਿਆ। ਧੰਨ ਹੈ ਅਕਾਲ ਪੁਰਖ ਤੇ ਧੰਨ ਸੱਚਾ ਪਾਤਸ਼ਾਹ ਸਤਿਗੁਰੂ, ਦੋ ਵਿਛੜਿਆਂ ਨੂੰ ਮੇਲਦਾ ਹੈ। ਕਈ ਵਾਰ ਗੁਰੂ ਘਰ ਦੀ ਵਿਰੋਧਤਾ ਕਰਨ ਵਾਲਾ ਆਖਿਰ ਗੁਰੂ ਘਰ ਵੱਲ ਆਪ ਤੁਰ ਪਿਆ। ਸਾਰੀਆਂ ਕਰਾਮਾਤਾਂ, ਈਰਖਾਵਾਂ ਤੇ ਹੰਕਾਰ ਲਾਲਚਾਂ ਨੂੰ ਭੁੱਲ ਗਿਆ। ਦੇਹਰਾਦੂਨ ਤੋਂ ਤੁਰ ਕੇ ਜਮਨਾ ਕਿਨਾਰੇ ਆ ਪੁੱਜਾ। ਕੈਸਾ ਸੁੰਦਰ ਤੇ ਮਨਮੋਹਣਾ ਸਮਾਂ ਸੀ, ਜਦ ਇੱਕ ਕਿਨਾਰੇ ਉੱਤੇ ਰਾਮ ਰਾਏ ਸੀ ਤੇ ਦੂਸਰੇ ਕਿਨਾਰੇ ਤੇ ਸਤਿਗੁਰੂ ਗੋਬਿੰਦ ਸਿੰਘ ਜੀ। ਦੋਵੇਂ ਚਾਚਾ ਭਤੀਜਾ ਇੱਕ ਦੂਸਰੇ ਨੂੰ ਮਿਲਣ ਵਾਸਤੇ ਤਾਂਘ ਰਹੇ ਸਨ। ਆਖਰ ਬੇੜੀਆਂ ਵਿੱਚ ਦੋਵੇਂ ਬੈਠੇ, ਇੱਕ ਦੀ ਬੇੜੀ ਪੂਰਬ ਨੂੰ ਤੁਰੀ, ਦੂਸਰੇ ਦੀ ਪੱਛਮ ਨੂੰ। ਜਮਨਾ ਦਾ ਨਿਰਮਲ ਨੀਲਾ ਜਲ ਸ਼ਾਂਤ ਸੀ। ਉਹਦੇ ਧੰਨ ਭਾਗ ਸਨ ਜਿਹੜਾ ਸਤਿਗੁਰੂ ਜੀ ਦੇ ਦਰਸ਼ਨ ਕਰ ਰਿਹਾ ਸੀ। ਦੋਹਾਂ ਕਿਨਾਰਿਆਂ ਤੇ ਸਿੱਖ ਸੇਵਕ ਖਲੋਤੇ ਹੋਏ ਇਸ ਅਚਰਜ ਮਿਲਣੀ ਨੂੰ ਵੇਖ ਰਹੇ ਸਨ। ਦੋਵੇਂ ਬੇੜੀਆਂ ਵਿਚਾਲੇ ਜਮਨਾ ਦੇ ਇੱਕ ਦੂਸਰੇ ਦੇ ਨੇੜੇ ਆਈਆਂ। ਰਾਮ ਰਾਏ ਉੱਠ ਕੇ ਸਤਿਗੁਰੂ ਜੀ ਦੀ ਬੇੜੀ ਵਿੱਚ ਬੈਠ ਗਿਆ। ਸਤਿਗੁਰੂ ਜੀ ਨੇ ਵੱਡੀ ਆਯੂ ਵਾਲੇ ਜਾਣ ਕੇ ਸਤਿਕਾਰ ਕੀਤਾ, ਪਰ ਰਾਮ ਰਾਏ ਪਹਿਲਾਂ ਹੀ ਸਤਿਗੁਰੂ ਜੀ ਦੇ ਚਰਨੀਂ ਲੱਗ ਗਿਆ। ਚਾਚਾ ਭਤੀਜਾ ਬੜੇ ਉਤਸ਼ਾਹ ਨਾਲ ਤੇ ਪ੍ਰੇਮ ਨਾਲ ਮਿਲੇ, ਘੁੱਟ-ਘੁੱਟ ਕੇ ਮਿਲੇ। ਸਾਰੇ ਵੈਰ ਵਿਰੋਧ ਨਸ਼ਟ ਹੋ ਗਏ।
ਜਿਸ ਬੇੜੇ ਵਿੱਚ ਦੋਵੇਂ ਇਕੱਤਰ ਹੋਏ, ਉਹ ਬੇੜਾ ਮੁੜ ਆਣ ਕੇ ਕਿਨਾਰੇ ਨਹੀਂ ਲੱਗਾ, ਸਗੋਂ ਜਲ ਉੱਤੇ ਹੀ ਇੱਕ ਪਾਸੇ ਤਰਦਾ ਰਿਹਾ ਤੇ ਮਸੰਦਾਂ, ਸੇਵਕਾਂ ਤੇ ਸਿੱਖਾਂ ਕੋਲੋਂ ਦੂਰ ਦੋਵੇਂ ਸਤਿਗੁਰੂ ਜੀ ਤੇ ਧਰਮ ਤੇ ਰਾਮ ਰਾਏ ਜੀ ਬਚਨ ਬਿਲਾਸ ਕਰਦੇ ਰਹੇ। ਰਾਮ ਰਾਏ ਆਪਣੇ ਮਸੰਦਾਂ ਕੋਲੋਂ ਬਹੁਤ ਡਰਦਾ ਸੀ। ਉਸਨੇ ਸਤਿਗੁਰੂ ਜੀ ਨੂੰ ਕਿਹਾ, ਚਾਚਾ ਜੀ, ਮੇਰੀ ਉਮਰ ਵਡੇਰੀ ਹੋ ਗਈ ਹੈ। ਇਹ ਵੀ ਪਾਖਿਆ ਆਉਂਦੀ ਹੈ ਕਿ ਮਨੁੱਖਾ ਜੀਵਨ ਦਾ ਅੰਤ ਸਮਾਂ ਨੇੜੇ ਆ ਰਿਹਾ ਹੈ। ਸੱਚਖੰਡ ਨੂੰ ਮੈਂ ਜ਼ਰੂਰ ਚਲਾਣਾ ਕਰ ਜਾਵਾਂਗਾ। ਅੱਗੇ ਜੋ ਹੋਣਾ ਹੈ ਉਹ ਤਾਂ ਵਾਹਿਗੁਰੂ ਨੂੰ ਤਾਂ ਪਤਾ ਹੈ। ਮੇਰੇ ਪਿੱਛੋਂ ਪ੍ਰਤੀਤ ਹੁੰਦੀ ਹੈ ਕਿ ਡੇਰੇ ਦਾ ਬਹੁਤ ਮੰਦਾ ਹਾਲ ਹੋਵੇਗਾ। ਮੇਰੇ ਮਸੰਦ ਬਹੁਤ ਭੂਤਰ ਗਏ ਹਨ, ਉਹ ਕਿਸੇ ਦੀ ਨਹੀਂ ਸੁਣਦੇ। ਤੁਸਾਂ ਦੀ ਨੂੰਹ ਪੰਜਾਬ ਕੌਰ ਨੂੰ ਜ਼ਰੂਰ ਤੰਗ ਕਰਨਗੇ। ਤੁਸਾਂ ਨੇ ਖਿਆਲ ਰੱਖਣਾ, ਉਹ ਭੂਤਨਿਆਂ ਦਾ ਰੂਪ ਧਾਰੀ ਫਿਰਦੇ ਹਨ। ਮੇਰੇ ਜਿਉਂਦੇ ਜੀ ਚਿੰਤਾ ਨਹੀਂ, ਪਰ ਮੇਰੇ ਪਿੱਛੋਂ ਡੇਰੇ ਦਾ ਖਿਆਲ ਰੱਖਣਾ। ਕੋਈ ਚਿੰਤਾ ਨਾ ਕਰੋ, ਅਕਾਲ ਪੁਰਖ ਭਲੀ ਕਰੇਗਾ। ਮਸੰਦਾਂ ਨੂੰ ਸੋਧਿਆ ਜਾਵੇਗਾ। ਮਸੰਦ ਜੇ ਭੂਤਰ ਗਏ ਹਨ ਤਾਂ ਜਿਵੇਂ ਭੂਤਨੇ ਸੋਧੇ ਜਾਂਦੇ ਹਨ, ਤਿਵੇਂ ਹੀ ਇਹ ਸੋਧੇ ਜਾਣਗੇ। ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰੋ। ਰਾਮ ਰਾਏ ਜੀ ਨੇ ਦੂਸਰੀ ਬੇਨਤੀ ਕੀਤੀ, ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਰਿੱਧੀਆਂ ਸਿੱਧੀਆਂ ਦੀ ਮਾਲਕ ਹੈ। ਅਭਿਮਾਨ ਦੇ ਕਾਰਨ ਮੈਂ ਭੁੱਲ ਗਿਆ ਸਾਂ। ਮੈਂ ਜੀਵਨ ਵਿੱਚ ਬਹੁਤ ਭੁੱਲਾਂ ਕੀਤੀਆਂ, ਗੁਰੂ ਘਰ ਦੀ ਵਿਰੋਧਤਾ ਕੀਤੀ। ਮੇਰੀ ਵਿਰੋਧਤਾ ਦੇ ਕਾਰਨ ਸਿੱਖ ਸੰਗਤਾਂ, ਗੁਰੂ ਘਰ ਦੇ ਪ੍ਰੇਮੀਆਂ ਨੂੰ ਨੁਕਸਾਨ ਵੀ ਪੁੱਜਾ ਹੈ। ਮੈਂ ਖਿਮਾ ਦਾ ਜਾਚਕ ਹਾਂ, ਮੇਰੀ ਕਲਿਆਣ ਹੋਵੇ, ਮੇਰੇ ਹਿਰਦੇ ਵਿੱਚੋਂ ਹੰਕਾਰ ਤੇ ਈਰਖਾ ਦਾ ਨਾਸ਼ ਹੋਵੇ। ਮੈਂ ਇਹ ਮੰਗ ਮੰਗਦਾ ਹਾਂ। ਮੇਰੀ ਇਹ ਬੇਨਤੀ ਹੈ, ਮੇਰੀ ਆਤਮਾ ਪਛਤਾ ਰਹੀ ਹੈ। ਆਪ ਸਤਿਗੁਰੂ ਹੋ, ਦੀਨ ਤੇ ਦੁਨੀਆ ਦੇ ਮਾਲਕ ਹੋ, ਬਖਸ਼ੋ, ਬਖਸ਼ਣਹਾਰ ਸਮਰੱਥ ਗੁਰੂ ਹੋ। ਇਉਂ ਆਖਦਿਆਂ ਆਖਦਿਆਂ ਰਾਮ ਰਾਏ ਜੀ ਨੇ ਸਤਿਗੁਰੂ ਜੀ ਦੇ ਚਰਨ ਫੜ ਲਏ। ਚਰਨਾਂ ਨੂੰ ਘੁੱਟਦਾ ਹੋਇਆ ਬੱਚਿਆਂ ਵਾਂਗ ਰੋ ਪਿਆ। ਉਸ ਦਾ ਰੋਣਾ ਉਸ ਦੀ ਆਤਮਾ ਦਾ ਸੁਧਾਰ ਕਰ ਰਿਹਾ ਸੀ। ਉਹ ਆਤਮਾ ਜਿਸ ਨੇ ਗੁਰਗੱਦੀ ਪ੍ਰਾਪਤ ਕਰਨ ਵਾਸਤੇ ਸੈਂਕੜੇ ਕੂੜ ਬੋਲੇ, ਹਜ਼ਾਰਾਂ ਦੇ ਦਿਲ ਦੁਖਾਏ ਤੇ ਮੁਗਲਾਂ ਦਾ ਸਾਥ ਦਿੱਤਾ, ਕਰਾਮਾਤਾਂ ਦਿਖਾਈਆਂ ਸਨ, ਸਿੱਖੀ ਦੇ ਪ੍ਰਚਾਰ ਦੇ ਵਾਧੇ ਵਿੱਚ ਰੁਕਾਵਟ ਪਾਈ ਸੀ। ਕੁਦਰਤ ਦੇ ਰੰਗ, ਉਹ ਅੱਜ ਬੱਚਿਆਂ ਵਾਂਗ ਰੋ ਰਿਹਾ ਸੀ। ਸਤਿਗੁਰੂ ਜੀ ਦਇਆ ਦੇ ਘਰ ਆਏ। ਉਹਨਾਂ ਨੇ ਰਾਮ ਰਾਏ ਜੀ ਨੂੰ ਸਾਰੀਆਂ ਭੁੱਲਾਂ ਦੀ ਖਿਮਾ ਬਖਸ਼ ਦਿੱਤੀ। ਉਹਨਾਂ ਦਾ ਜਨਮ ਮਰਨ ਕੱਟ ਦਿੱਤਾ, ਅੱਗਾ ਸਵਾਰ ਦਿੱਤਾ, ਤੜਪਦੇ ਹਿਰਦੇ ਨੂੰ ਸ਼ਾਂਤੀ ਬਖਸ਼ੀ। ਦੋਹਾਂ ਨੇ ਰੱਜ ਕੇ ਗੱਲਾਂ ਕੀਤੀਆਂ ਤੇ ਮੁੜ ਆਪੋ ਆਪਣੀਆਂ ਬੇੜੀਆਂ ਵਿੱਚ ਆ ਬੈਠੇ।
ਸਤਿਗੁਰੂ ਜੀ ਦੇ ਮਸੰਦ ਸਿੱਖ ਤੇ ਸੇਵਕ ਤਾਂ ਸਤਿਗੁਰੂ ਜੀ ਤੇ ਧਰਮ ਰਾਏ ਜੀ ਤੇ ਰਾਮ ਰਾਏ ਜੀ ਵੱਲ ਤੱਕਦੇ ਰਹੇ, ਜਿਵੇਂ ਚਕੋਰ ਚੰਦ ਵੱਲ ਤੱਕਦਾ ਹੈ। ਪਰ ਰਾਮ ਰਾਏ ਜੀ ਦੇ ਮਸੰਦਾਂ ਨੇ ਸਤਿਗੁਰੂ ਜੀ ਵੱਲ ਪਿੱਠ ਕਰ ਛੱਡੀ। ਉਹਨਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਨਾ ਕੀਤੇ। ਹੰਕਾਰੀ ਤੇ ਅਗਿਆਨੀਆਂ ਨੇ ਨਰਕਾਂ ਨੂੰ ਜਾਣ ਦਾ ਵਸੀਲਾ ਤਿਆਰ ਕਰ ਲਿਆ। ਸਤਿਗੁਰੂ ਜੀ ਵੱਲ ਪਿੱਠ ਨਾ ਕੀਤੀ, ਸਗੋਂ ਆਪਣੀ ਕਲਿਆਣ ਵੱਲ ਪਿੱਠ ਕੀਤੀ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਜਿੱਥੇ ਬੇੜੇ ਤਾਰਨੇ ਸੀ, ਉੱਥੇ ਜੀਵਨ ਬੇੜੇ ਡੋਬ ਲਏ। ਉਹਨਾਂ ਦਾ ਗੁਰੂ ਰਾਮ ਰਾਏ ਤਾਂ ਆਪਣੇ ਜੀਵਨ ਬੇੜੇ ਨੂੰ ਤਾਰ ਗਿਆ, ਪਰ ਉਸਦੇ ਮਸੰਦ ਪਿੱਛੋਂ ਜੀਵਨ ਬੇੜੇ ਨੂੰ ਡੋਬ ਗਏ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।